ਹੁਣ ਨੀ ਠੰਡ ਲੱਗਦੀ? ਅੰਦਰ ਬਹਿ ਕੇ ਰੋਟੀ ਖਾ, ਚੱਲ ਨਹਾਇਆ ਹੋਇਆ, ਚੱਲ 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 ਚੱਲ, ਕੰਬਲ 'ਚ ਬਹਿ ਜਾ ਜਾ ਕੇ। ਰੋਟੀ ਦੇ ਲੋ, ਜਹਾਨ ਦਾ ਨਾਸ਼ਤਾ। ਬਸ ਇਹਨੇ ਇੱਕ ਨੇ ਇੱਕ ਪਰੌਠਾ ਖਾਣਾ ਆ। ਦੇ ਲੋ, ਕੋਈ ਦਹੀਂ ਨਹੀਂ ਲੈਣਾ, ਕੋਈ ਸਬਜ਼ੀ ਨਹੀਂ ਲੈਣੀ। ਹੋਏ ਹੋਏ, ਬੁਰਕੀਆਂ ਥੁੰਨੀ ਜਾਂਦਾ। ਅੰਦਰ ਚੱਲ, ਠੰਡ ਆ। ਲਓ ਜੀ, ਚੱਲੇ ਆਪਣੇ ਬੰਦੇ ਸਕੂਲ ਨੂੰ। ਵੱਜ ਜੂ। ਪਹਿਲੀ ਪ- ਜਦੋਂ ਵੀਡੀਓ ਨਹੀਂ ਸੀ ਬਣਾਈ, ਉਦੋਂ ਪਹਿਲੀ ਕਿੱਕ ਸਟਾਰਟ ਕਰਤਾ।
ਲੱਕ ਦਾ ਲੱਗ ਹੋਈ ਆ।
ਹੋ ਗਿਆ, ਹੋ ਗਿਆ। ਪੈਰ ਕਿੱਥੇ ਕੁ ਤੱਕ ਆਉਂਦੇ ਆ?
ਇੱਥੇ ਲੱਗੇ ਆਈ ਤਾਂ ਸਿੱਧਾ ਹਿੱਟ ਲੱਗਿਆ ਹੋਇਆ।
ਆਹੋ, ਹਾਂ, ਉਹਨਾਂ ਕਾ ਸਟੈਂਡ ਵੀ ਲੱਗਿਆ ਹੈ। ਗੱਲ ਤਾਂ ਸਹੀ ਹੈ, ਨਹੀਂ ਤਾਂ ਆ ਜਾਣੇ ਨੇ, ਸਟੈਂਡ ਤੋਂ ਲਾ ਕੇ ਤਾਂ ਆ ਜਾਣੇ ਨੇ।
ਥੋੜੇ ਜਿਹੇ ਲੱਗੂ।
ਹੂੰ।
ਪੱਟ ਪੁੱਟ ਵਿੱਚ ਥੋੜਾ ਜਿਹਾ ਲੱਗਦਾ।
ਹੂੰ, ਫੇਰ ਲੈ ਜਾ ਕਰੇਗਾ। ਸੱਤ ਸੱਤਵੀਂ ਚ ਤਾਂ ਲੱਗ ਜਾਏਗਾ ਨਾ?
ਹਾਂ।
ਵੀਰਾ ਵੀ ਛੇਵੀਂ ਸੱਤਵੀਂ ਚ ਲੱਗ ਗਿਆ ਸੀ। ਕਿਤੇ ਉਹ ਵੀ ਸਮੇਂ ਤੇ ਸਾਡੇ ਵਰਗੇ ਤੁਰ ਤੁਰ ਕੇ ਸਕੂਲ ਨੂੰ ਜਾਂਦੇ ਹੁੰਦੇ ਸੀ। ਕਿਤੇ ਆਹ ਸਮੇਂ ਨੇ ਜਿਹੜੇ ਇਹਨਾਂ ਨੇ ਮੋਟਰਸਾਈਕਲ ਤੋਂ ਥੱਲੇ ਲੱਤੇ ਨਹੀਂ ਲਾਉਂਦੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਜਿਹੜਾ ਸ਼ੁਰੂ ਕਰਦੇ ਹਾਂ। ਸ਼ਾਮ ਦੇ ਪੰਜ ਵੱਜ ਗਏ। ਫੋਨ ਮੇਰੇ ਹੱਥ 'ਚ ਆ, ਰੋਜ਼ ਟਾਈਮ ਉਹਨਾਂ ਨੂੰ ਪੁੱਛੂ। ਪੰਜ ਵੱਜ ਗਏ ਬਸ, ਚਾਰ ਪੰਜਾਹ ਹੋ ਗਏ। ਹਨਾ, ਉਹੀ ਉਹੀ ਮੱਚੇ ਫਿਰਦੇ ਆ। ਕਿੱਥੇ ਗਏ? ਪਹਿਲਾਂ ਮਿੱਠੀ ਮੱਚ ਮਿੱਠੀਆਂ।
ਮੈਂ ਤਾਂ ਐਂ ਕਹਿੰਦੀ ਸੀ ਅਸੀਂ ਲੜੇ ਹੋਏ ਆ, ਪਤਾ ਨਹੀਂ ਕਾਹਤੇ ਮੇਰੇ ਨਾਲ ਗੁੱਸੇ 'ਚ ਹੋ ਗਏ। ਹੁਣ ਫੋਨ ਆਈ ਜਾਂਦਾ, ਹੁਣ ਨਹੀਂ ਮੈਂ ਫੋਨ ਚੱਕਦੀ। ਹੁਣ ਜਿਹਨੇ ਮਰਜ਼ੀ ਫੋਨ ਕਰਨਾ ਕਰੀ ਜਾਓ, ਹੁਣ ਨਹੀਂ ਮੈਂ ਚੱਕਦੀ, ਮੈਂ ਕੰਮ ਕਰਨਾ, ਕਿਉਂਕਿ ਮੇਰੀ ਵੀਡੀਓ ਐਡੀਟਿੰਗ ਵਾਲੀ ਵੀ ਪਈ ਆ ਹਾਲੇ ਤੇ ਵਲੌਗ ਮੇਰਾ ਬਣਨਾ ਵੀ ਰਹਿੰਦਾ। ਤੇ ਵਲੌਗ ਦੇਖੋ ਹੁਣ ਕਦੋਂ ਤੱਕ ਚੱਲਦਾ ਇਹ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਤੁਸੀਂ? ਅੱਜ ਧੁੱਪ ਇੰਨੀ ਵਧੀਆ ਲੱਗੀ, ਇੰਨੀ ਵਧੀਆ ਲੱਗੀ, ਆਪਾਂ ਧੁੱਪ ਦਾ ਪੂਰਾ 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 ਫਾਇਦਾ ਲਿਆ। ਸਾਰੇ ਕੱਪੜੇ ਧੋਤੇ, ਬੈੱਡ ਸ਼ੀਟ ਧੋ ਲਈ ਇੱਕ ਬੈੱਡ ਦੀ, ਜਾਣੀ ਕਿ ਇੱਕ ਬੈੱਡ ਦੇ ਗੱਦਿਆਂ ਨੂੰ ਵੀ ਧੁੱਪ ਲਵਾਤੀ ਤੇ ਕੱਪੜੇ ਇੰਨੇ ਸਾਰੇ ਧੋਤੇ, ਬਹੁਤ ਸਾਰੇ ਕੱਪੜੇ ਧੋਤੇ ਨੇ, ਹਾਲੇ ਉੱਪਰ ਪਏ ਨੇ। ਇਹਨਾਂ ਦੇ ਵਿੱਚ ਤਾਂ ਥੋੜ੍ਹੇ ਜਿਹੇ ਪਹਿਲੇ ਵੀ ਧੋਤੇ ਹੋਏ ਨੇ, ਥੋੜ੍ਹੇ ਜਿਹੇ ਮੈਂ ਉੱਪਰੋਂ ਲਾਹ ਕੇ ਥੱਲੇ ਸੁੱਕਣੇ ਪਾ ਲਏ ਸੀਗੇ। ਤੇ ਧੁੱਪ ਜਿਹੜੀ ਬਹੁਤ ਵਧੀਆ ਲੱਗੀ ਤੇ ਵਧੀਆ। ਹੁਣ ਤਾਂ ਇਦਾਂ ਦੇ ਦਿਨ ਲੱਗਣ, ਨਾਲੇ ਕੋਈ ਕੰਮ ਹੋ ਜਾਇਆ ਕਰੂਗਾ, ਨਾਲੇ ਵਧੀਆ ਲੱਗਦਾ ਹਨਾ। ਥੱਕ ਗਈ ਮੈਂ ਤਾਂ, ਪਹਿਲਾਂ ਵੀ ਕੰਮ ਕਰਦੀ ਸੀ, ਹੁਣ ਫੇਰ ਕੰਮ ਕਰਨਾ। ਅੱਜ ਮੈਂ ਪੂਰਾ ਦਿਨ ਦੀ ਕੰਮ ਲੱਗੀ ਹੋਈ ਆ, ਮੂੰਹ ਨਾ ਮੱਥਾ, ਬਸ ਕੰਮੇ ਕੰਮ ਕੰਮੇ ਕੰਮ, ਹੱਦੋਂ ਵੱਧ ਕੰਮ ਨੇ। ਮੈਂ ਜੇ ਨੂੰ ਪਹਿਲਾਂ ਕਹਿੰਦੀ ਸੀ ਵੀ ਕੰਮ, ਮੈਂ ਆਈ ਕਹਿੰਦੀ ਸੀ ਕੰਮ, ਉਹ ਕਹਿੰਦਾ ਹੋਣਾ ਨਹੀਂ ਚਾਹੀਦਾ। ਮੈਂ ਕਿਹਾ ਹੋਣਾ ਚਾਹੀਦਾ, ਬਟ ਮੈਂ ਬੈਠ ਕੇ ਆਰਡਰ ਚਲਾਵਾਂ, ਕੋਈ ਕੰਮ ਕਰੇ, ਸਵਾਦ ਆ ਜਾਵੇ। ਚਲੋ ਜੀ, ਆਪਾਂ ਕੱਪੜੇ ਕੁੱਪੜੇ ਚੱਕ ਲਈਏ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਕਮੈਂਟਸ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਆ ਜੀ, ਕੰਮ ਕਰ ਲਈਏ, ਲਾ ਲਈਏ ਫੋਨ ਟਰਾਈਪੋਡ ਤੇ, ਕਿਉਂਕਿ ਆਪਣੇ ਕੋਲ ਕੈਮਰਾਮੈਨ ਹੈ ਨਹੀਂ, ਉਹ ਨਿਕਲਿਆ ਤੂੜੀ ਤੂੜੀ ਕੱਢਦੇ ਨੇ। ਦੇਖ ਲੈਂਦੇ, ਸੁਣ ਲੈਂਦੇ ਆ, ਪਤਾ ਨਹੀਂ ਕਾਹ ਤੇ ਅੱਖਾਂ ਜਿਹੀਆਂ ਕੱਢਦੇ ਸੀ। ਹਾਏ, ਮਿੱਠੀ ਦਾ ਤਾਂ ਮੂੰਹ ਭਰਤਾ ਤੂੜੀ ਨਾਲ। ਮਿੱਠੀ ਮਿੱਠੀ ਤੇ ਤੂੜੀ ਪਾਤੀ। ਮਿੱਠੀ ਦਿਖਾਈ ਮੂੰਹ ਇੱਧਰ ਨੂੰ, ਇੱਧਰ। ਉਹ ਤਾਂ ਤੂੜੀ ਕੱਢਦੇ, ਉਹਨੂੰ ਉਹਨੂੰ ਦੇਖੀ ਜਾਂਦੀ ਆ। ਕਿੱਥੇ ਗਿਆ ਹਾਲੇ? ਹਾਏ ਹਾਏ, ਕਿਹੋ ਜਿਹੀ ਲੱਗਦੀ ਮਿੱਠੀ, ਦੇਖ। ਤੂੜੀ ਕੱਢਦੇ ਨੇ, ਉਹ ਅੰਦਰ ਨੇ। ਚਲੋ,
ਹਾਂਜੀ।
ਗੁੱਸੇ ਹੋ ਕੇ ਮੇਰੀ ਕੀ ਲੱਤ ਤੋੜ ਦੋਗੇ? ਹਾਂ, ਆਪਾਂ ਨਹੀਂ ਇੱਕੋ ਇੱਕੋ ਜਿਹੇ ਹੋਣ ਵਾਲੇ, ਆਪਾਂ ਤਾਂ ਜੁੰਡੇ ਖਿਲਾਰ ਦਈਦੇ ਨੇ। ਹੈਂ, ਜੁੰਡੇ ਜੁੰਡੇ ਹੋਣ ਨਾ ਹੋਣ, ਆਪਾਂ ਨਹੀਂ ਲੜ ਕੇ ਇੱਕੋ ਜਿਹੇ ਹੋਣ ਵਾਲੇ, ਆਪਾਂ ਜੁੰਡੇ ਖਿਲਾਰ ਦਈਦੇ ਨੇ।
ਜੁੰਡੇ ਕਿੱਥੇ ਨੇ? ਉਹ ਗਾਣਾ ਕਰਨਾ ਪੱਟ ਲਿਓ।
ਹੈ ਉਹ ਗਾਣਾ ਹੈ, ਗਾਣਾ ਗੂਣਾ ਆਪਾਂ ਨੂੰ ਨਹੀਂ ਪਤਾ, ਆਪਾਂ ਨਹੀਂ ਗਾਣੇ ਸੁਣਦੇ। ਆਪਾਂ ਤਾਂ ਕਹਿੰਦੇ ਜੱਟਾ ਕੀ ਜੱਟਾ ਕਿਵੇਂ ਆ, ਕੀ ਕਰਦਾ ਤੂੰ ਡੰਗਰਾਂ ਵਾਲੇ, ਕੀ ਕਰਦਾ ਤੂੰ ਤੂੜੀ ਵਾਲੇ, ਜੱਟਾ ਵੇ ਜੱਟਾ ਕਿਵੇਂ ਆ, ਕੀ ਕਰਦਾ ਕਲੱਬ 'ਚ, ਕਦੋਂ ਆਇਆ ਜੇਲ੍ਹ 'ਚੋਂ ਤੇ ਹੁਣ ਕਿਹੜੇ ਜੱਬ 'ਚ। ਚਲੋ ਕੰਮ ਕਰੀਏ, ਤਾਂ ਹੀ ਕਰੀ ਜਾਂਦੇ ਨੇ ਆਪਦਾ, ਉਹ ਆਪਦਾ ਕੰਮ ਕਰਦੇ ਨੇ। ਆਥਣੇ ਲੜਕੇ ਤੜਕੇ ਇੱਕੋ ਜਿਹੇ।
ਕਿਵੇਂ ਆ ਕੀ ਪਹਿਲਾਂ ਹੀ ਬੈੱਡ ਸ਼ੀਟ ਵਿਛਾ ਦੇਣੀ।
ਸਬਜ਼ੀ ਕੱਟਣ ਦਿੰਦੇ ਹੈਗੇ। ਹੁਣ ਮੈਂ ਫੇਰ ਨਹੀਂ ਬੂਟ ਪਾਏ ਹੋਏ। ਹਾਏ ਓਏ ਰੱਬਾ, ਮੇਰੀ ਜਾਨ ਨੂੰ ਬਾਹਲੇ ਸਿਆਪੇ ਨੇ। ਖੜ ਜਾ, ਆ ਗਈ। ਕਦੇ ਕਹਿੰਦੇ ਨੇ ਗਾਂ ਨੇ ਗੋਹਾ ਕਰਤਾ, ਗੋਹਾ ਮੋੜ ਦੇ। ਕਦੇ ਕਹਿੰਦੇ ਨੇ ਕੱਪ ਲਿਆ ਦੇ। ਹਲੇ ਮੈਂ ਸਬਜ਼ੀ ਕੱਟਣੀ ਆ, ਇੰਨਾ ਟਾਈਮ ਹੋ ਗਿਆ। ਲਓ ਜੀ ਪਕੜੋ। ਮੂਹਰੇ ਖੜਾ।
ਹਾਂ, ਸਿੰਘਾਂ ਤੇ ਚੱਕ ਲੂ।
ਨਹੀਂ, ਮੈਂ ਇੱਥੇ ਖੜਦੀ ਹਾਂ, ਇੱਥੇ ਖੜਦੀ। ਮੈਨੂੰ ਤਾਂ ਮਾਰ ਦੂਗੀ।
ਕੀ ਹੋਇਆ ਹੋਇਆ ਹੁਸਨ, ਇਹ ਤਾਂ ਮੰਨਦੇ ਨਹੀਂ, ਕਹਿੰਦੇ ਮੁੱਲ ਦਾ ਪੀਣਾ ਨੀ।
ਜਦ ਅਸੀਂ ਮੰਨਦੇ ਹੀ ਨਹੀਂ, ਫਿਰ ਇਹ ਦੁੱਧ ਦੇਈ ਜਾਵੇ ਹਨਾ ਬਈ। ਹਾਏ ਠੰਡ ਲੱਗਦੀ ਆ, ਬਾਹਲੀ ਠੰਡੀ ਹਵਾ ਚੱਲਦੀ ਆ। ਬਸ ਜਾਵਾਂ, ਕੱਟ ਲਾਂ ਸਬਜ਼ੀ।
ਪਟੋ ਪਟੋ ਭੱਜੋ। ਰਾਤ ਦਾ ਟਾਈਮ ਨਾ ਕਰੀ, ਘੰਟਾ ਨਾ ਲਵਾ ਦੇ। ਮੈਂ ਦੇਣਾ ਤਾਂ।
ਆ ਲਾਇਆ ਤਾਂ ਹੋਇਆ, ਹੁਣ ਚਲੋ ਫਟਾਫਟ।
ਹਾਏ ਹਾਏ, ਬਾਟੀ ਦਾ ਰੋਕਣ ਨਹੀਂ ਦਿੰਦੀ।
ਪਰੇ ਹੀ ਹੋ ਜਾਓ ਬਾਬਾ। ਚੱਲ ਮੈਂ ਸਬਜ਼ੀ ਕੱਟਾਂ ਫਟਾਫਟ,
ਚਲਾਉਂਦੀਆਂ ਸਰਕਾਰੀ ਨੇ।
ਕਵੇਲਾ ਹੋ ਗਿਆ। ਅੱਜ ਧੋਲਾ ਝੋਲਾ ਧੋਣੋਂ ਰਹਿ ਗਿਆ, ਧੋਲਾ ਉਲਟਾ ਹੀ ਬੋਲਿਆ ਜਾਂਦਾ, ਝੋਲਾ ਧੋਣ ਤੋਂ ਰਹਿ ਗਿਆ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ। ਯਾਰ ਨੇ ਖਾਣੀ ਨਹੀਂ, ਉਹਦੇ ਲਈ ਚਟਣੀ ਬਣਾਵਾਂਗੇ। ਸ਼ਿਮਲਾ ਮਿਰਚ ਮੈਂ ਥੋੜ੍ਹੀ ਓ ਬਣਾਉ, ਸਾਰੀ ਨਹੀਂ ਬਣਾਉਂਦੀ। ਭੱਜ ਭੱਜ ਕੇ ਕੰਮ ਕਰਦੀ, ਸਾਹ ਚੜ ਗਿਆ ਮੈਨੂੰ।
ਮੈਂ ਲਾਲ ਮੋਚੇ ਪਾ ਕੇ ਆਇਆ।
ਅੱਛਾ, ਮੈਂ ਬੈੱਡ ਤੇ ਪਵਾਂ ਜਾ ਕੇ।
ਹਾਂ, ਮੈਂ ਪਿੱਛੇ ਮਾਂ ਲਾਲ ਪੋਂਚੇ ਪਾ ਕੇ ਆਇਆ।
ਅੱਛਾ ਅੱਛਾ, ਤੂੰ ਡੈਡੀ ਨੂੰ ਕਾਹਤੋਂ ਛੱਡਿਆ ਆ?
ਡੈਡੀ ਰੱਟਾਂ ਦਾ ਤੱਤਾ ਨਹੀਂ ਕਰਦਾ।
ਹਾਂ,
ਜਦੋਂ ਤਿੰਨ ਕਾਟੇ ਉੱਤੇ ਨੂੰ, ਫਿਰ ਤਿੰਨ ਕਾਟੇ ਥੱਲੇ ਨੂੰ, ਖਰਾੜ ਖਰਾੜੀ ਖਰਾੜੇ
ਘਰਾੜੇ। ਡੈਡੀ ਜੁਝਾਰ ਪਰੇਸ਼ਾਨ ਆ ਆਪਦੇ ਡੈਡੀ ਦੇ ਘਰਾੜਿਆਂ ਤੋਂ।
ਖਰਾੜੇ। ਹਾਂ, ਲੀ ਲੀ ਦੀ ਨਾਮ ਖਾਤੋ ਪੀਰਾ ਠੀਕ ਆ, ਪੀਰਾ ਨਾ ਮੈਂ
ਇੰਨ ਕਿੰਨਾ ਕੁ ਪਰੇਸ਼ਾਨ ਆ ਫਿਰ ਵੀ? ਅੱਛਾ।
ਹੁਣ ਦੱਸ ਮੈਂ ਕੀ ਕਰਾਂ?
ਹੂੰ
ਹੈਂ?
ਮੈਂ ਹੁਣ ਤੁਹਾਨੂੰ ਕੁਛ ਨਹੀਂ ਕਹਿ ਸਕਦੀ ਭਰਾਵਾ, ਤੂੰ ਹੁਣ ਮੇਰੇ ਮੰਜੇ ਤੇ ਦੇਖ ਪਿਆ।
ਹਾਂ ਤਾਂ ਤੂੰ ਬੈੱਡ ਤੇ ਚੱਲ,
ਹੈਂ, ਤੂੰ ਹੁਣ ਮੇਰੇ ਮੰਜੇ ਤੇ ਪਿਆ।
ਤੂੰ ਬੈੱਡ ਉਹ ਤੇਰਾ ਲਾਭ ਬੈੱਡ ਦੇ ਬਰਾਬਰ ਇੱਕ ਕੱਤੇ ਤੇ ਹਨਾ ਇੰਨੀ ਜਗ੍ਹਾ ਹੁੰਦੀ ਆ, ਤੂੰ ਇਹ ਕੱਤੇ ਤੇ ਨਹੀਂ ਜਾ ਸਕਦੀ ਹੈ।
ਮੰਜੇ ਤੇ ਕਿੰਨੀ ਕੁ ਜਗ੍ਹਾ ਹੁੰਦੀ ਆ, ਪਹਿਲਾਂ ਮੈਨੂੰ ਇਹ ਦੱਸ। ਹੂੰ ਹੂੰ ਜੇ ਆ ਸਾਰੀ ਰਾਤ ਪੂਰੇ ਬੈੱਡ ਤੇ ਘੁੰਮਦਾ ਰਹਿੰਦਾ, ਇੱਧਰੋਂ ਉੱਧਰ, ਉੱਧਰੋਂ ਇੱਧਰ।
ਤੂੰ ਤੂੰ ਬਰਾਬਰ ਮੇਰੇ
ਇਹਨੂੰ ਪਾਵੋ ਕਿਤੇ ਹੋਰ, ਤੜਕੇ ਲੱਭਦਾ ਕਿਤੇ। ਇਹ ਦੋਨੇ ਇੱਕਣੇ ਕਰਦੇ, ਉੱਧਰ ਵੱਡਾ ਵੀ ਵੀਰੇ ਨੂੰ ਤੜਕੇ ਮੈਨੂੰ ਜਾ ਕੇ ਉਹਨੂੰ ਲੱਭਣਾ ਪੈਂਦਾ ਵੀ ਕੰਬਲ ਕਿਧਰੇ ਥੱਲੇ ਸਿੱਟੇ ਹੁੰਦੇ ਨੇ, ਆਪ ਪਤਾ ਨਹੀਂ ਕਿੱਥੇ ਸੁੰਗੜ ਕੇ ਪਿਆ ਹੁੰਦਾ।
ਤੂੰ ਬਰਾ
ਮੈਂ ਉਹਨੂੰ ਰੋਜ਼ ਜਾ ਕੇ ਲੱਭੂ ਬੈੱਡ ਤੇ।
ਮੈਂ ਦੀ ਮੈਂ ਦੀ ਅਕਲੀ ਮੈਂ ਦੀ ਅਕਲੀ।
ਹੋਰ ਤੈਨੂੰ ਪਾਉਂ ਕਿਤੇ ਹੋਰ, ਲੱਭੇਗਾ ਕਿਤੇ ਹੋਰ। ਚੱਲ ਹੁਣ ਭੱਜ ਆਪਦੀ ਸੀਟ ਤੇ।
ਭਰਾਵਾ ਤੂੰ ਚੱਲ ਕੁੱਲ ਮਠੁੱਲੀ ਹਨਾ, ਤੂੰ ਚੱਲ।
ਹਾਂ ਹਾਂ
ਅੱਜ ਤੋਂ ਬਾਅਦ ਤੈਨੂੰ ਕੱਲ੍ਹ ਨੂੰ ਸੱਟ ਤੇ ਪੱਟ ਗਿਆ।
ਕਰ ਰਾਤ ਰਾਤ ਮੈਨੂੰ ਛੱਡ ਕੇ ਕਾਹਤੇ ਭੱਜਿਆ ਓਏ?
ਅੱਜ ਤੋਂ ਬਾਅਦ ਤੇ ਤੇ
ਰਾ ਰਾਤ ਇਹ ਇੱਥੇ ਪੈ ਗਿਆ ਮੇਰੇ ਨਾਲ ਮੰਜੇ ਤੇ।
ਇੱਕ ਦਿਨ ਡੈਡੀ ਨਾਲ, ਇੱਕ ਦਿਨ ਤੇ ਤੇਰਾ, ਅੱਜ ਤੇਰਾ ਦਿਨ ਆ, ਤੂੰ ਭਰਾਵਾ ਬੈਠ ਤੇ ਚੱਲ।
ਰਾਤ ਇਹ ਨਾ ਰਾਤ ਨਾ ਇਹ ਇੱਥੇ ਮੇਰੇ ਨਾਲ ਇੱਥੇ ਪੈ ਗਿਆ ਆ ਕੇ ਹਨਾ, ਤੇ ਜਦੋਂ ਪੂਰਾ ਨਿੱਘ ਆ ਗਿਆ, ਮੈਂ ਵੀ ਐਨ ਆਪਦਾ ਪੈ ਗਈ ਲੋਟ ਹੋ ਕੇ ਹਨਾ, ਵੀ ਚਲੋ ਹੁਣ ਪੈ ਗਿਆ ਤਾਂ ਪੈ ਗਿਆ, ਚਲ ਹੁਣ ਕੀ ਜਿਵੇਂ ਬੇਮਾਣਾ ਕਾਹਨੂੰ ਕਰਨਾ, ਮਾਣ ਰੱਖ ਦਿੰਨੇ ਆ ਇਹਦਾ ਵੀ ਚੱਲ ਇਹ ਪੈ ਗਿਆ ਹਨਾ ਇੱਥੇ ਮੇਰੇ ਨਾਲ।
ਬੇਤੀ ਆ ਬੇਤੀ।
ਤੇ ਮੈਂ ਕਿਹਾ ਚੱਲ ਪੈ ਜਾ। ਅਸੀਂ ਦੋਨੇ ਜਣੇ ਘੋਕੀ ਘੋਕੀ ਕਰਕੇ ਪੈ ਗਏ ਤੇ ਉਹਨਾਂ ਦੀ ਅੱਖ ਖੁੱਲ ਗਈ। ਹੁਣ ਉਹ ਘਰਾੜੇ ਮਾਰਦੇ ਨੇ, ਉੱਤੇ ਪਏ ਨੇ, ਆਏ 'ਚ ਪਏ ਨੇ, ਕੰਬਲ 'ਚ ਪਏ ਨੇ, ਜਿਹਦੇ ਉੱਤੇ ਪੂਰੀ ਪੂਰੀ ਪਾਈ ਹੋਈ ਹੈ ਜਿਹਦੇ ਉੱਤੇ ਹੁਣ ਉਹਨਾਂ ਨਾਲ ਦੀ ਗੱਲ।
ਉਹਨਾਂ ਠਾ ਉਹਨਾਂ ਉਹਨਾਂ ਠਾਤੀ।
ਤੇ ਉਹ ਉਹਨਾਂ ਨੇ ਪਤਾ ਕੀ ਕਹਿੰਦੇ, ਲੱਭਿਆ ਵੀ ਯਾਰ ਕਿੱਥੇ, ਕਹਿੰਦੇ ਆ ਜਾ ਉਰੇ। ਜਦ ਹੀ ਤਰਸ ਆ ਗਿਆ, ਕਹਿੰਦਾ ਮੈਂ ਤਾਂ ਚੱਲਿਆ ਡੈਡੀ ਕੋਲੇ, ਕਹਿੰਦਾ ਮੈਂ ਤਾਂ ਚੱਲਿਆ ਡੈਡੀ ਕੋਲੇ।
ਅੱਜ ਮੈਂ ਦੱਸ
ਰਾਤ ਮੈਨੂੰ ਮੈਂ ਇਹਨੂੰ ਕਿਹਾ ਵੀ ਹੁਣ ਤੂੰ ਜੇ ਪੈ ਗਿਆ ਤਾਂ ਪੈ ਜਾ, ਕੋਈ ਨਾ, ਨਿੱਘਾ ਆ ਗਿਆ ਤੂੰ ਲੁੱਕ ਕੇ ਪੈ ਜਾ ਕੋਈ ਨਾ। ਕਹਿੰਦਾ ਨਾ ਮੰਮਾ, ਡੈਡੀ ਹਾਕਾਂ ਮਾਰਦਾ ਇੰਨੇ ਪਿਆਰ ਨਾਲ ਉਹ ਵੀ
ਕੁਛ ਲੈ ਦੀ ਨਾ ਦੇ ਦੇ।
ਹੈਂ, ਕੁਛ ਲੈ ਕੇ ਹੀ ਨਾ ਦੇ ਦੇਵੇ ਹੈਂ। ਹੋਰ ਕਿਤੇ ਮੈਂ ਉੱਧਰੋਂ ਕਹਿ ਦੁਕਾਨ ਤੇ ਖੜਾ ਚੀਜ਼ੀਆਂ ਇਕੱਠੀਆਂ ਕਰਦਾ ਹੋਵੇ, ਡੈਡੀ ਕਹਿ ਦੇਵੇ ਰਹਿਣ ਦੇ, ਲੈਣੀਆਂ ਨਹੀਂ ਹੈ। ਮੇਰੇ ਸਿਰ 'ਚ ਖਾਜ ਹੋ ਜਾਂਦੀ ਆ ਜਿਵੇਂ ਜੂਆਂ ਪਈਆਂ ਹੁੰਦੀਆਂ ਨੇ। ਵਧੀਆ ਝਾੜ ਦੇ ਪੈ ਜਾਣਗੀਆਂ ਅੱਜ, ਝਾੜ ਨਾਲ ਸਿਰ ਨਾਲ ਸਿਰ ਜੋੜ ਕੇ ਪੈ ਜਾਣਾ, ਵਧੀਆ ਝਾੜ ਦੇ ਵੀ ਜੂਆਂ ਪੈ ਜਾਣ। ਅੱਛਾ ਝਾੜ ਯਾਰ ਟੋਪੀ ਲੈ ਕੇ ਪੈਣਾ, ਮੈਂ ਵੀ ਸ਼ਾਲ 'ਚ ਸਿਰ ਵੇੜ ਕੇ ਪੈਣਾ ਆਪਦਾ। ਅੱਗੇ ਦੇਖ ਲਾ ਵੀ ਉਮਰ ਉਮਰ ਦਾ ਰਾਗ ਆ, ਵੀ ਕਦੇ ਸਿਰ ਤੇ ਕਦੇ ਟੋਪੀ ਨਹੀਂ, ਕੁਛ ਨਹੀਂ ਹਨਾ, ਵੀ ਹੁਣ ਬੁੜੇ ਹੋ ਗਏ, ਹੁਣ ਮੈਨੂੰ ਸਿਰ ਵੇੜ ਕੇ ਪੈਣਾ ਪੈਂਦਾ।
ਮੈਂ ਐ ਚਿਪ ਬਲਾਵਾ ਪੈ ਜਾ ਬੈਠ ਬੈਠ ਤੇ ਪੈ ਜਾ।
ਇਹ ਕੀ ਹੁੰਦਾ? ਜੀ ਨਹੀਂ, ਬੈੱਡ ਤੇ ਨਹੀਂ ਮੈਂ ਪੈਣਾ, ਬੈੱਡ ਤੇ ਮੇਰਾ ਸਿਰ ਦੁਖਦਾ, ਢੂਹੀ ਦੁਖਦੀ ਆ ਬੈੱਡ ਤੇ ਪੈ ਕੇ।
ਓਏ ਅੱਛਾ, ਟੂ ਟੂਈ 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 ਤੋਂ ਤੇ ਨਾ ਸਿਖਾ
ਬੈੱਡ ਤੇ ਮੈਂ ਬਿਲਕੁਲ ਨਹੀਂ ਜਾਣਾ। ਨਾ ਨਾ ਨਹੀਂ ਯਾਰ, ਮੈਂ ਨਹੀਂ ਜਾਣਾਗਾ, ਤੂੰ ਮੇਰਾ ਸਰਾਣਾ ਤੇ ਰੱਖ, ਤੂੰ ਪੈਣਾ ਪੈ ਜਾ। ਚੱਲ ਠੀਕ ਆ, ਓਕੇ, ਆ ਜਾ ਪੈ ਜਾ, ਓਕੇ ਓਕੇ।
ਕਿਉਂ ਮਿਲਾ ਲਿਆ ਨਾ ਬੰਦੇ ਨੂੰ।
ਹੂੰ ਮਨਾ ਲਿਆ ਇਹਨੇ, ਬੰਦਾ ਮਨਾ ਲਿਆ।
ਚਲੋ ਠੀਕ ਆ ਜੀ, ਕੱਲ੍ਹ ਨੂੰ ਮਿਲਦੇ ਆ ਉੱਠ ਕੇ।
ਟੁੱਟਿਓ ਖਾਣਾ ਖਾਣਾ ਤੇ ਚੱਲ ਗਿਆ।
ਕਾਪੀਰਾਈਟ ਅੱਜ ਬੰਦ ਕਰ, ਬੰਦ ਕਰ, ਫਿਰ ਮੈਨੂੰ ਸਿਆਪੇ ਪੈ ਜਾਂਦੇ ਨੇ ਕਾਪੀਰਾਈਟ ਆਉਂਦੇ। ਚਲੋ ਠੀਕ ਆ ਜੀ, ਉੱਠ ਕੇ ਮਿਲਾਂਗੇ ਤੜਕੇ, ਰੱਬ ਸੁੱਖ ਸੁੱਖ ਰੱਖੇ, ਅੱਖ ਖੁੱਲ ਜਵੇ ਟਾਈਮ ਨਾਲ, ਸਵੇਰੇ ਇਹਨਾਂ ਸਕੂਲ ਜਾਣਾ। ਹੋ ਗਿਆ ਦਸ ਵੱਜ ਗਏ ਹੋਣੇ।
ਟਾਟੂ।
ਓਕੇ ਬਾਏ ਕਰਦੇ, ਗੁੱਡ ਨਾਈਟ ਕਰਦੇ ਸਾਰਿਆਂ ਨੂੰ।
ਟਾਟਾ ਟਾਟਾ।
ਗੁੱਡ ਨਾਈਟ ਜੀ ਸਾਰਿਆਂ ਨੂੰ।
ਸੌ ਜਾਓ। ਸੌ ਜਾਓ ਬੱਚੇ, ਸੌ ਜਾਓ।
ਸੌ ਜਾਓ ਤੁਸੀਂ ਵੀ, ਸੌ ਜਾਓ।